ਤਰਨਤਾਰਨ ਤੋਂ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਅੱਧੀ ਰਾਤ ਤਕਰੀਬਨ 11 ਵਜੇ ਪੁਲਿਸ ਨਾਕਿਆਂ ਦੀ ਅਚਨਚੇਤ ਚੈਕਿੰਗ ਕੀਤੀ। ਸ਼ਹਿਰ ਦੇ 10 ਮੁੱਖ ਚੌਂਕਾਂ ਅਤੇ ਮੁੱਖ ਮਾਰਗਾਂ ਤੇ ਵਿਧਾਇਕ ਵੱਲੋਂ ਚੈਕਿੰਗ ਕੀਤੀ ਗਈ ਅਤੇ ਵਿਧਾਇਕ ਨੂੰ ਚੌਂਕਾਂ ਵਿੱਚ ਮੁੱਖ ਮਾਰਗਾਂ ਤੇ ਇੱਕ ਵੀ ਪੁਲਿਸ ਅਧਿਕਾਰੀ ਨਜ਼ਰ ਨਹੀਂ ਆਇਆ, ਜਿਸ ਤੇ ਕਾਫੀ ਚਿੰਤਾ ਜ਼ਾਹਿਰ ਕਰਦਿਆਂ ਵਿਧਾਇਕ ਨੇ SSP ਨੂੰ ਖਰੀਆਂ ਸੁਣਾਈਆਂ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਡਾਕਟਰ ਸਿੰਘ ਸੋਹਲ ਨੇ ਕਿਹਾ ਹੈ ਕਿ ਸ਼ਹਿਰ ਵਿੱਚ ਲਾਅ ਐਂਡ ਆਰਡਰ ਦੀ ਵਿਵਸਥਾ ਕਾਫੀ ਵਿਗੜੀ ਹੋਈ ਸੀ ਅਤੇ ਉਹਨਾਂ ਨੂੰ ਲੋਕਾਂ ਦੀਆਂ ਬਹੁਤ ਸ਼ਿਕਾਇਤਾਂ ਮਿਲ ਰਹੀਆਂ ਸਨ ਤੇ ਆਏ ਦਿਨ ਹੀ ਸ਼ਹਿਰ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਵਧੀਆਂ ਜਾ ਰਹੀਆਂ ਨੇ, ਜਿਸ ਤੇ ਉਹਨਾਂ ਵੱਲੋਂ ਅੱਜ ਸ਼ਹਿਰ ਦੇ ਮੁੱਖ ਚੌਂਕਾਂ ਤੇ ਮੁੱਖ ਮਾਰਗਾਂ ਦਾ ਦੌਰਾ ਕੀਤਾ ਗਿਆ। ਪਰ ਅਫਸੋਸ ਦੀ ਗੱਲ ਇਹ ਨਿਕਲੀ ਕਿ ਸ਼ਹਿਰ ਦੇ 10 ਮੁੱਖ ਚੌਂਕਾਂ ਵਿੱਚ ਪੁਲਿਸ ਦਾ ਇੱਕ ਵੀ ਅਧਿਕਾਰੀ ਮੌਜੂਦ ਨਹੀਂ ਪਾਇਆ ਗਿਆ।
ਮੈਂ ਡਾਕਟਰ ਕਸ਼ਮੀਰ ਸਿੰਘ ਸੋਹਲ, MLA ਹਲਕਾ ਤਰਨਤਾਰਨ। ਕਾਫੀ ਸਮੇਂ ਤੋਂ ਲੋਕਾਂ ਕੋਲ ਸ਼ਿਕਾਇਤਾਂ ਮਿਲ ਰਹੀਆਂ ਵਾ ਕਿ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਬਹੁਤ ਤਰਨਤਾਰਨ ਦੇ ਵਿੱਚ ਢਿੱਲੀ ਆ। ਦਿਨੇ ਜਿਹੜੀਆਂ ਉਹ ਲੁੱਟਾਂ ਖੋਹਾਂ ਹੁੰਦੀਆਂ ਵਾ, ਲੋਕਾਂ ਦੇ ਪਰਸ ਖੋਹੇ ਜਾਂਦੇ ਆ, ਮੋਬਾਈਲ ਖੋਹੇ ਜਾਂਦੇ ਆ, ਤੇ ਰਾਤ ਨੂੰ ਵੀ ਜਿਹੜਾ ਵਾ ਪੁਲਿਸ ਜਿਹੜੀ ਆ ਉਹ ਨਾਕਿਆਂ 'ਤੇ ਨਹੀਂ ਹੁੰਦੀ। ਸੋ ਇਹਨਾਂ ਸ਼ਿਕਾਇਤਾਂ ਨੂੰ ਮੈਂ ਵੇਖਣ ਵਾਸਤੇ ਅੱਜ 10:45 ਵਜੇ, ਸੌਰੀ, 9:45 ਵਜੇ ਆਪਣੇ ਘਰੋਂ ਨਿਕਲਿਆ। ਉਹ ਤੋਂ ਸਭ ਤੋਂ ਪਹਿਲਾਂ ਮੈਂ ਅੰਮ੍ਰਿਤਸਰ ਵਾਲਾ ਜਿਹੜਾ ਚੌਂਕ ਆ, ਇੱਥੇ ਨਾਕਾ ਚੈੱਕ ਕੀਤਾ। QRT ਦੀ ਗੱਡੀ ਇੱਥੇ ਖੜ੍ਹੀ ਸੀ ਤੇ ਉਹਦੇ ਵਿੱਚੋਂ ਤਿੰਨ ਮੁਲਾਜ਼ਮ ਜਿਹੜੇ ਸੀ ਉਹ ਨਿਕਲੇ, ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਉਹ ਆਂਹਦੇ ਜੀ ਅਸੀਂ ਇਸ ਤਰ੍ਹਾਂ ਘੁੰਮਦੇ ਰਹਿੰਦੇ ਹਾਂ ਰਾਤ, ਕਦੀ ਕਿਸੇ ਥਾਂ 'ਤੇ ਤੇ ਕਦੀ ਕਿਸੇ ਥਾਂ 'ਤੇ। ਸੋ ਉਹ ਤੋਂ ਬਾਅਦ ਮੈਂ ਸਾਰਾ ਸ਼ਹਿਰ ਘੁੰਮਿਆ, ਸਾਰੇ ਚੌਂਕ ਜਿਹੜੇ ਨੇ ਉਹ ਦੇਖੇ ਨੇ। ਸਿਰਫ ਜੰਡਿਆਲਾ ਚੌਂਕ ਦੇ ਵਿੱਚ ਇੱਕ ਮੋਟਰਸਾਈਕਲ 'ਤੇ PCR ਦੇ ਦੋ ਮੁਲਾਜ਼ਮ ਜਿਹੜੇ ਮਿਲੇ ਨੇ, ਹੋਰ ਕੋਈ ਵੀ ਸ਼ਹਿਰ ਦੇ ਵਿੱਚ ਮੁਲਾਜ਼ਮ ਕਿਸੇ ਵੀ ਨਾਕੇ 'ਤੇ ਜਾਂ ਕੋਈ ਵੀ ਨਹੀਂ ਮਿਲਿਆ। ਉਹ ਤੋਂ ਬਾਅਦ ਫਿਰ ਜਦ ਇੱਥੇ ਇਸੇ ਚੌਂਕ ਦੇ ਵਿੱਚ ਆਏ ਅੰਮ੍ਰਿਤਸਰ ਵਾਲੇ 'ਤੇ, ਤੇ ਇੱਥੇ ਜਿਹੜੀ QRT ਵਾਲੀ ਗੱਡੀ ਖੜ੍ਹੀ ਸੀ ਉਹ ਵੀ ਜਿਹੜੀ ਇੱਥੇ ਨਹੀਂ ਹੁਣ ਹੈਗੀ, ਉਹ ਵੀ ਚਲ ਗਈ, ਕਿਤੇ ਹੋਰ ਚਲੇ ਗਈ ਹੋਏਗੀ। ਸੋ ਜਿਹੜੀ ਲੋਕਾਂ ਦੀਆਂ ਸ਼ਿਕਾਇਤਾਂ ਸੀ ਕਿ ਰਾਤ ਨੂੰ ਜਿਹੜਾ ਵਾ ਉਹ ਪੁਲਿਸ ਵਾਲੇ ਨਹੀਂ ਲੱਭਦੇ, ਉਹ ਜਿਹਦਾ ਮਤਲਬ ਵੀ ਉਹ ਸੱਚ ਨੇ। ਸੋ ਇਹਦੇ ਵਿੱਚ ਜੇ ਅਸੀਂ ਕਹੀਏ ਕਿ ਪੁਲਿਸ ਮੁਲਾਜ਼ਮਾਂ ਦਾ ਕਸੂਰ ਆ, ਸੋ ਇਹਦੇ ਵਿੱਚ ਜੇਕਰ SSP Tarn Taran ਨੇ ਕੋਈ ਇੱਕ ਦਿਨ ਮਹੀਨੇ ਦੇ ਵਿੱਚ ਵੀ ਗੇੜਾ ਮਾਰਿਆ ਹੋਵੇ ਇਸ ਵੇਲੇ ਨਾਕਿਆਂ ਦੇ ਉੱਤੇ, ਤੇ ਮੈਂ ਨਹੀਂ ਸਮਝਦਾ ਵੀ ਉਹ ਜਿਹੜੇ ਨਾਕਿਆਂ ਵਾਲੇ ਆ ਉਹ ਇਸੇ ਤਰ੍ਹਾਂ ਜਿਹੜੇ ਨਾਕੇ ਛੱਡ ਕੇ ਚਲੇ ਜਾਣ ਜਾਂ ਸ਼ਹਿਰ ਦੇ ਵਿੱਚੋਂ ਕੋਈ ਵੀ ਬੰਦਾ ਨਾ ਮਿਲੇ। ਜਿਹੜੇ ਸਾਨੂੰ ਮਿਲੇ ਵੀ ਨੇ ਉਹਨਾਂ ਵੀ ਦੱਸਿਆ ਵੀ ਪੁਲਿਸ ਸਾਨੂੰ ਜਿਹੜੀ ਆ ਕਿਤੇ ਨਹੀਂ ਟੱਕਰੀ। ਔਰ ਇੱਕ ਆਦਮੀ ਸਾਨੂੰ ਗੋਇੰਦਵਾਲ ਚੌਂਕ ਦੇ ਵਿੱਚ ਮਿਲਿਆ, ਉਹਨੇ ਦੱਸਿਆ ਵੀ ਉਹ ਇੱਧਰੋਂ ਅੰਮ੍ਰਿਤਸਰ ਵੱਲੋਂ ਆ ਰਿਹਾ ਵਾ ਤੇ ਇਸ ਨਾਕੇ ਤੋਂ ਵੀ ਲੰਘ ਕੇ ਗਿਆ ਵਾ, ਅੰਮ੍ਰਿਤਸਰ ਵਾਲੇ ਚੌਂਕ ਚੋਂ ਸਾਰੇ ਸ਼ਹਿਰ ਚੋਂ ਲੰਘ ਕੇ ਗਿਆ। ਉਹਨੇ ਕਿਹਾ ਵੀ ਮੈਂ ਤੇ ਬਾਹਰੋਂ ਬਾਹਰ ਨਹੀਂ ਗਿਆ ਬਾਈਪਾਸ 'ਤੇ, ਵੀ ਸ਼ਹਿਰ ਦੇ ਵਿੱਚ ਦੀ ਚਲੋ ਸੇਫ ਹੋਊਗਾ, ਪਰ ਉਹ ਆਂਹਦਾ ਵੀ ਮੈਨੂੰ ਸ਼ਹਿਰ ਦੇ ਵਿੱਚ ਵੀ ਕੋਈ ਪੁਲਿਸ ਵਾਲਾ ਮੁਲਾਜ਼ਮ ਨਹੀਂ ਮਿਲਿਆ ਨਾਕੇ 'ਤੇ। ਸੋ ਇਸ ਤੋਂ ਪਤਾ ਲੱਗਦਾ ਵਾ ਕਿ ਜਿਹੜੀ ਪੁਲਿਸ ਦੀ ਕਾਰਵਾਈ ਆ, ਉਹ ਵਾਕਿਆ ਹੀ ਜਿਹੜੀ ਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਢਿੱਲੀ ਆ। ਜਦੋਂ ਕਹਿੰਦੇ ਨੇ ਉਹ ਮੁਖੀ ਜਿਹੜਾ ਨਾ ਕੋਈ ਉਹ ਨਾ ਉਹਨੂੰ ਕੋਈ ਪਰਵਾਹ ਹੋਵੇ ਤੇ ਬਾਕੀ ਥੱਲੇ ਵਾਲੇ ਤਾਂ ਫਿਰ ਆਪੇ ਢਿੱਲੇ ਹੋ ਜਾਂਦੇ ਆ। ਸੋ ਇਹ ਜਿਹੜੀ ਆ ਮੈਂ ਸਮਝਦਾ ਸਾਰੀ ਢਿੱਲ ਜਿਹੜੀ ਆ ਇਹ ਉੱਪਰ ਵਾਲੇ ਅਥਾਰਟੀ ਦੀ ਆ। ਸੋ ਉਹਨਾਂ ਨੂੰ ਮੈਂ
ਇੰਨੀ ਲਾਪਰਵਾਹੀ ਕਿਉਂ ਵਰਤੀ ਜਾ ਰਹੀ ਹੈ SSP ਤਰਨਤਾਰਨ ਵੱਲੋਂ?
ਇਹ ਵੇਖੋ ਜੀ, ਲਾਪਰਵਾਹੀ ਜਿਹੜੀ ਆ ਇਹ ਕਿਉਂ ਵਰਤੀ ਜਾ ਰਹੀ ਹੈ, ਇਹਦੇ ਬਾਰੇ ਅਸੀਂ ਉਹਨਾਂ ਨੂੰ ਪਹਿਲਾਂ ਵੀ ਸੁਚੇਤ ਕਰਦੇ ਆਉਂਦੇ ਹਾਂ, ਲੋਕਾਂ ਦੀਆਂ ਸ਼ਿਕਾਇਤਾਂ ਉਹਨਾਂ ਤੱਕ ਵੀ ਪਹੁੰਚਾਉਂਦੇ ਨੇ ਵੀ ਲੋਕ ਆਂਹਦੇ ਨੇ ਵੀ ਇਹ ਪੁਲਿਸ ਜਿਹੜੀ ਆ ਸਾਰੇ ਮੇਰੇ ਹਲਕੇ ਦੇ ਵਿੱਚੋਂ ਮੈਨੂੰ ਬਹੁਤ ਸਾਰੀਆਂ ਸ਼ਿਕਾਇਤਾਂ ਮਿਲਦੀਆਂ ਵੀ ਪੁਲਿਸ ਦੀ ਕਾਰਗੁਜ਼ਾਰੀ ਠੀਕ ਨਹੀਂ। ਸੋ ਅਸੀਂ ਉਹ SSP ਸਾਹਿਬ ਦੇ ਧਿਆਨ ਵਿੱਚ ਵੀ ਲਿਆਉਂਦੇ ਰਹਿੰਦੇ ਹਾਂ, ਪਰ ਪਤਾ ਨਹੀਂ ਉਹ ਕਿਉਂ ਨਹੀਂ ਜਿਹੜਾ ਵਾ ਜੋ ਉਹਨਾਂ ਦੀ ਬਣਦੀ ਆ ਡਿਊਟੀ ਜਾਂ ਜੋ ਕਰਨਾ ਚਾਹੀਦਾ ਉਹ ਕਰਕੇ ਨਹੀਂ ਰਾਜੀ ਹੈਗੇ। ਸੋ ਇਸ ਕਰਕੇ ਮੈਂ
ਉਹ ਤਾਂ ਕਹਿੰਦੇ ਆ ਕਿ ਅਸੀਂ ਪੂਰੀ ਤਨਦੇਹੀ ਨਾਲ ਆਪਣੀ ਡਿਊਟੀ ਕਰਦੇ ਪਏ ਆ, ਪੂਰਾ ਲੋਕਾਂ ਲਾਅ ਕੰਟਰੋਲ ਸਥਿਤੀ ਪੂਰੀ ਮੇਨਟੇਨ ਹੈ ਸ਼ਹਿਰ ਦੇ ਵਿੱਚ।
ਵੇਖੋ ਜੀ, ਤੁਸੀਂ ਵੀ ਪੱਤਰਕਾਰ ਦੇ ਤੌਰ ਤੇ ਅੱਜ ਸਾਡੇ ਨਾਲ ਸਾਰੇ ਸ਼ਹਿਰ ਦੇ ਵਿੱਚ ਘੁੰਮੇ ਜੇ, ਤੁਸੀਂ ਵੀ ਦੇਖ ਲਿਆ ਵਾ, ਜੇ ਮਤਲਬ ਜਿਹੜੀ ਆ ਪੂਰੀ ਲਾ ਐਂਡ ਆਰਡਰ ਦਾ ਧਿਆਨ ਰੱਖਿਆ ਜਾਵੇ ਤਾਂ ਮੈਂ ਨਹੀਂ ਸਮਝਦਾ ਵੀ ਨਾਕਿਆਂ ਦੇ ਉੱਤੇ ਕੋਈ 10 10:30 ਵਜੇ ਬੰਦੇ ਨਾ ਹੋਣ। ਸੋ ਇਸ ਕਰਕੇ ਇਹਦੇ ਵਿੱਚ ਬਿਲਕੁਲ ਲਾਪਰਵਾਹੀ ਜਿਹੜੀ ਉਹ ਝਲਕਦੀ ਆ।
ਕੀ ਤੁਸੀਂ ਮੰਗ ਕਰਦੇ ਜੋ ਹੁਣ ਕਿ ਮਾਨ ਸਾਹਿਬ ਨੂੰ ਇਸ ਦੀ ਸ਼ਿਕਾਇਤ ਕਰੋਗੇ ਉੱਪਰ ਸੀਐਮ ਸਾਹਿਬ ਨੂੰ ਕਿ ਇੰਨੀ ਲਾਪਰਵਾਹੀ ਹੈ?
ਮੈਂ ਵੇਖੋ ਜੀ, ਇਹ ਹੋਰ ਵੀ ਮੈਨੂੰ ਜਿਹੜੀਆਂ ਸ਼ਿਕਾਇਤਾਂ ਮਿਲੀਆਂ ਪਹਿਲਾਂ ਵੀ ਮਾਨ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦੀਆਂ ਵਾ, ਤੇ ਮੈਂ ਜਿਹੜਾ ਵਾ ਮਾਨ ਸਾਹਿਬ ਦੇ ਧਿਆਨ ਦੇ ਵਿੱਚ ਜ਼ਰੂਰ ਲਿਆਉਂਗਾ ਕਿ ਜੋ ਅੱਜ ਕੱਲ੍ਹ ਦੇ ਹਾਲਾਤ ਦੇ ਹਿਸਾਬ ਨਾਲ ਪੁਲਿਸ ਦੀ ਡਿਊਟੀ ਚਾਹੀਦੀ ਆ, ਉਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਨਹੀਂ ਹੋ ਰਹੀ।